ਅਮਰੀਕਸਰ ਦੇ ਪੁਤਲੀਕਾਰ ਵੀਖੇ ਕਿਸਾਨ ਜਥੇਬੰਦੀ ਨੇ ਕੈਂਪ ਲਗਾ ਕੇ ਲੋਕਾਂ ਦੇ ਕਰਜ਼ੇ ਮਾਫ ਕਰਵਾਉਣ ਨੂੰ ਲੈ ਕੇ ਲੋਕਾਂ ਤੋਂ 50 ਰੁਪਏ ਲੈ ਰਹੇ ਨੇ ਗਰੀਬ ਲੋਕ ਇੱਥੇ ਕਰਜ਼ਾ ਮਾਫ ਕਰਵਾਉਣ ਲਈ ਭੀੜ ਇਕੱਠੀ ਕੀਤੀ ਹੋਈ ਹੈ ਗਰੀਬ ਲੋਕਾਂ ਦਾ ਕਹਿਣਾ ਕਿ ਉਹਨਾਂ ਨੇ ਕਰਜ਼ਾ ਲਿਆ ਸੀ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਕਰਜ਼ਾ ਮਾਫ ਕਰਵਾਉਣ ਲਈ ਉਹ 50 ਰੁਪਏ ਦੇ ਕੇ ਫਾਰਮ ਭਰ ਰਹੇ ਨੇ ਤਾਂ ਉਹ ਇੱਥੇ ਪਹੁੰਚ ਗਏ ਉੱਥੇ ਹੀ ਜਥੇਬੰਦੀ ਦਾ ਕਹਿਣਾ ਹੈ ਕਿ ਉਹ ਮੈਂਬਰ ਬਣਾ ਰਹੇ ਨੇ ਅਤੇ ਧਰਨਾ ਦੇ ਕੇ ਇਹਨਾਂ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇਗੀ ਇਹ ਕਾਰਜੇ ਮਾਫ ਨਹੀਂ ਕੀਤੇ ਜਾ ਰਹੇ ਸਗੋਂ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਮੈਂਬਰ ਬਣਾਏ ਜਾ ਰਹੇ ਨੇ ਉਹਨਾਂ ਕਹਿੰਿਆ ਕਿ ਲੋਕਡਾਊਨ ਵਿੱਚ ਕੁਝ ਪ੍ਰਾਈਵੇਟ ਅਦਾਰਿਆਂ ਨੇ ਘਰਾਂ ਵਿੱਚ ਕੰਮ ਕਰਨ ਵਾਲੇ ਤੇ ਗਰੀਬ ਲੇਬਰ ਨੂੰ ਲੋਨ ਦੇਣ ਦੇ ਨਾਂ ਤੇ ਡਬਲ ਪੈਸੇ ਵਸੂਲੇ جا رہے ਹਨ ਗਰੀਬ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ ਜਿਸ ਦੇ ਚਲਦੇ ਅਸੀਂ ਇਹਨਾਂ ਨੂੰ ਇਕੱਠੇ ਕਰਕੇ ਕਚੈਰੀ ਦੇ ਬਾਹਰ ਲਿਜਾ ਕੇ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਾਂਗੇ ਤਾਂ ਕਿ ਇਹਨਾਂ ਗਰੀਬ ਲੋਕਾਂ ਦਾ ਸ਼ੋਸ਼ਣ ਹੋਣ ਤੋਂ ਬਚ ਸਕੇ ਉਹਨਾਂ ਕਹਿੰਿਆ ਕਿ ਇਹਨਾਂ ਗਰੀਬ ਲੋਕਾਂ ਦੀ ਮਿਹਨਤ ਮਜ਼ਦੂਰੀ ਦੇ ਪੈਸੇ ਇਹਨਾਂ ਕੋਲੋਂ ਠੱਗੇ ਜਾ ਰਹੇ ਨੇ ਦੇਖੋ ਪੂਰੀ ਖਬਰ ਗੁਰਨਾਨਕਪੁਰਾ ਮਹੱਲਾ ਤੇ ਗਰੀਬ ਬੰਦੇ ਆ ਦਿਹਾੜੀ ਦਾੜ ਬੰਦੇ ਕਦੀ ਦਿਹਾੜੀ ਮਿਲਦੀ ਕਦੀ ਨਹੀਂ ਮਿਲਦੀ ਮੂਜੂ ਪੂਰੀ ਕਰਕੇ ਲੋਨ ਲੈਣੇ ਪੈਂਦੇ ਨੇ ਤੇ ਸਰਕਾਰ ਕੋ ਲੋਨ ਲੈ ਲੈ ਇਹਨੇ ਲੋਨ ਮਾਫ ਕਰਦੀ ਏ ਜ਼ਮੀਂਦਾਰਾਂ ਦੇ ਜਾਂ ਕਿਸੇ ਦੇ ਵੀ ਹੈ ਤੇ ਜੇ ਸਾਡੇ ਮਾਫ ਕਰ ਦੇਗੀ ਤੇ ਇਹਨਾਂ ਨੂੰ ਕੋਈ ਕੀ ਪਰੇਸ਼ਾਨੀ ਹੋਣ ਕਾਹਦਾ ਲੋਨ ਲੀਤਾ ਹੈ ਕਾਹਦਾ ਲੋਨ ਲੀਤਾ ਹੈ ਲੋਨ ਲੀਤਾ ਵੀ ਭਾਜੀ ਆਪਾਂ ਵੱਲੋਂ ਕਿ ਬਿਜ਼ਨਸ ਚ ਚਲਾਉਣ ਵਾਸਤੇ ਹਾਂ ਤੇ ਘਰ ਦੇ ਗਰੀਬ ਬੰਦੇ ਤੁਹਾਨੂੰ ਪਤਾ ਵੀ ਹੋਰ ਬੜੇ ਮਜਬੂਰੀਆਂ ਪੈ ਜਾਂਦੇ ਨੇ ਵਰਤੇ ਜਾਂਦੇ ਨੇ ਠੀਕ ਹੈ ਨਾ ਉਸ ਵਾਸਤੇ ਕਿਹੇ ਵੇਲੇ ਗਾਂ ਪਿਛਾ ਹੋ ਜਾਈਦਾ ਉਹ ਵੀ ਬੜੀ ਤੰਗੀਆਂ ਨੇ ਹੁਣ ਸਾਨੂੰ ਮਨ ਲ ਸੁੱਖ ਦੀ ਰਾਤ ਆਈ ਆ ਵੀ ਇਹਨਾਂ ਕਿਆ ਪਿ ਲੋਨ ਮਾਫ ਹੋ ਜਾਣਗੇ ਇਸ ਕਰਕੇ ਫਾਰਮ ਭਰਉਣਾ ਹੈ ਆ ਕੀ ਪ੍ਰੋਸੈਸ ਕੀ ਫਾਰਮ ਭਰਦਾ ਪਿਛਾ ਤਲੋਨ ਮਾਫ ਹੋ ਜਾਣਾ ਨਹੀਂ ਮਿਲ ਕਾਗਜ਼ ਪੱਤਰ ਕਾਗਜ਼ ਨੂੰ ਭਰੇ ਕਿੰਨੇ ਪੈਸੇ ਕਾਗਜ਼ ਭਾਜੀ ਇੱਕ ਉਧਾਰ ਕੱਢ ਲੈਣ ਦੇ ਜੋ 50 ਰੁਪਏ ਲੈਣ ਦੇ ਜੋ ਤੇ ਕੱਲ ਕਚਹਿਰੀ ਸੱਦਿਆ ਤੁ ਸਾਨੂੰ ਠੀਕ ਹੈ ਨਾ ਪਿ ਸਾਰੇ ਇਕੱਠ ਘੱਟ ਕਰਿਓ ਕਚਹਿਰੀ ਇੱਕ ਵਾਰੀ ਸਰਕਾਰ ਨੂੰ ਜ਼ਰਕਾਸ ਕਰੀਏ ਕਿ ਆਡਾ ਲੋਨ ਮਾਫ ਕੀਤਾ ਜਾਵੇ ਠੀਕ ਹੈ ਹਾਂਜੀ ਤੇਰੀਆਂ ਲੋਕਾਂ ਨੂੰ ਤੇ ਜਿਹੜੀ ਅਸੀਂ ਜਾਣਕਾਰੀ ਦੇ ਦੋ ਤੁਸੀਂ ਕੌਣ ਜੀ ਮੈਂ ਜਿਹੜੀ ਡੋਮੈਸਟਿਕ ਵਰਕਰ ਆ ਬੀਬੀਆਂ ਲੋਕਾਂ ਦੇ ਘਰਾਂ ਚ ਕੰਮ ਕਰਦੀਆਂ ਝਾੜੂ ਪੋਚਾ ਲਾਉਂਦੀਆਂ ਉਹਨਾਂ ਦੀ ਆਲ ਇੰਡੀਆ ਦੀ ਪ੍ਰੈਜ਼ੀਡੈਂਟ ਆ ਅੱਛਾ ਜੀ ਜਿਹੜੀਆਂ ਕੁਸ਼ ਫਾਈਨਾਂਸ ਕੰਪਨੀਆਂ ਲਾਕਡਾਊਨ ਤੋਂ ਬਾਅਦ ਇੱਕੋ ਦਮ ਖੁੰਬਾ ਮੰਗ ਉੱਗ ਗਈਆਂ ਜੀ ਇਹਨਾਂ ਨੇ ਜਿਹੜੀਆਂ ਬੀਬੀਆਂ ਇਹਨਾਂ ਨੂੰ ਫਸਾਤਾ ਘਰਾਂ ਚ ਜਾ ਜਾ ਕੇ ਆਰਬੀਆਈ ਕੋਲ ਸੀ ਲਿਸਟ ਮੰਗੀ ਆਰਬੀਆਈ ਦੀ ਜਿਹੜੀ ਲਿਸਟ ਆ ਉਹਦੇ ਵਿੱਚ 97 ਫਾਈਨੈਂਸ ਕੰਪਨੀਆਂ ਉਹਨਾਂ 'ਚ ਆਹ ਜਿਹੜੀਆਂ 22 ਅੰਮ੍ਰਿਤਸਰ ਜ਼ਿਲ੍ਹੇ ਤਰਨਤਾਰਨ ਜ਼ਿਲ੍ਹੇ ਦੀਆਂ ਇਹਨਾਂ ਦਾ ਕੋਈ ਨਾਂ ਨਹੀਂ ਹੈਗਾ ਇਹ ਕੰਪਨੀਆਂ ਵਾਲੇ ਇਹਨਾਂ ਦਾ ਸ਼ੋਸ਼ਣ ਕਰ ਰਹੇ ਦਬਾਲ ਕੇ ਦਬਾਲ ਕੇ ਇੰਜ ਕਰਦੇ ਵੀ 30000 ਦਾ ਇਹਨਾਂ ਨੂੰ ਉਹਨਾਂ ਲੋਨ ਦੇਣਾ ਠੀਕ ਹੈ 5000 ਉਹ ਏਜੰਟ ਲੈ ਜਾਂਦਾ ਜਿਹੜਾ ਫਾਈਲ ਭਰਦਾ 5000 ਜਿਹੜੀ ਉਹਨਾਂ ਗਰੁੱਪ ਲੀਡਰ ਲਈ ਉਹ ਲੈ ਜਾਂਦੀ ਇਹਨਾਂ ਨੂੰ ਮਿਲਦਾ 20 ਤੇ ਮੁੜ ਕੇ ਇਹਨਾਂ ਨੂੰ 60 ਚਕਾਉਣਾ ਪੈਣਾ। ਉਹ ਤੇ ਪ੍ਰਾਈਵੇਟ ਕੰਪਨੀ ਹੁੰਦੀ ਨਾ ਪ੍ਰਾਈਵੇਟ ਤੇ ਛੇਲ ਲਾਣੀ ਆ। ਆਪਾਂ ਲਈਏ ਨਾ ਪ੍ਰਾਈਵੇਟ ਕੋ ਆਪਾਂ ਸਰਕਾਰੀ ਕੋ ਲਈਏ। ਪ੍ਰਾਈਵੇਟ ਕੰਪਨੀਆਂ ਨੇ ਇਹਨਾਂ ਨੂੰ ਆਪਣੇ ਜਾਲ 'ਚ ਫਸਾਇਆ ਜਦੋਂ ਲਾਕਡਾਊਨ ਲੱਗਿਆ ਸੀ। ਜਿਹੜੀ ਸਰਕਾਰ ਨੇ ਆਈ ਤੇ ਸਰਕਾਰ ਕੋਲ ਚੱਲਿਆਂ ਵੀ ਇਹਨਾਂ ਏਜੰਸੀਆਂ ਦੀ ਜਾਂਚ ਹੋਵੇ। ਅਸੀਂ ਵੀ ਤੁਹਾਡੇ ਨਾਲ ਆ ਜੇ ਕਿਸੇ ਗਰੀਬ ਦਾ ਭਲਾ ਹੋਏਗਾ ਤਾਂ ਅਸੀਂ ਨਾਲ ਆ। ਪਰ ਲੋਕ ਤੇ ਗੁਰਾਹ ਨੇ ਲੋਕਾਂ ਦੇ ਵੀ ਥੱਲੇ ਲੋਕਾਂ ਵਾਸਤੇ ਆਪਾਂ ਵਰਜਿਆ ਕਿੱਥੇ ਹੈ। ਮੇਰੀ 1 ਮਿੰਟ ਗੱਲ ਸੁਣੋ। ਹਾਂਜੀ। ਇਸ ਦੇਸ਼ 'ਚ ਬਹੁਤ ਸਾਰੇ ਲੋਕ ਬੜੀਆਂ ਅਫਵਾਹਾਂ ਫੈਲ ਦਿਆਂ ਤੇ ਬੜੀ ਦੁਨੀਆ ਮੇਨ ਗੱਲ ਇਹ ਹੈਗੀ ਐ ਕਿ ਸਰਕਾਰ ਦੀ ਨਲਾਕੀ ਜਦੋਂ ਲੋਕਡਾਊਨ ਲੱਗਿਆ ਸਰਕਾਰਾਂ ਦੀ ਨਲਾਕੀ ਨਾਲੇ ਲੋਕ ਨਸ਼ੇ ਤੋਂ ਵੀ ਵੱਡਾ ਜਿਹੜੀ ਦਲਦਲੇ ਪਹੁੰਚ ਚੁੱਕੀ ਆ ਘਰਾਂ 'ਚ ਜਾ ਕੇ ਵੇਖੋ ਸਿਲੰਡਰ ਚੁੱਕ ਕੇ ਲੈ ਜਾਂਦੇ ਇਹਨਾਂ ਦੇ ਇਹਨਾਂ ਦੇ ਚੁੱਲ੍ਹੇ ਚੁੱਕ ਕੇ ਲੈ ਜਾਂਦੇ ਆ ਇਹਨਾਂ ਦੀਆਂ ਅਲਮਾਰੀਆਂ ਲੈ ਗਈਆਂ ਤੇ ਜਨਾਨੀ ਦੀ ਬੱਚੀ ਕੈਂਸਰ ਨਾਲ ਮਰ ਗਈ ਜੀ ਧੰਨਵਾਦ ਤੁਹਾਡਾ ਤੁਸੀਂ ਸਾਥ ਦਿੰਦੇ ਪਏ ਹਰ ਗਰੀਬ ਦਾ ਪਰ ਥੱਲੇ ਤੇ ਲੋਕ ਗੁੰਮਰਾਹ ਐ ਹੁੰਦੇ ਪਏ ਨੇ ਕਿ ਸਿਰਫ ਅਸੀਂ ਲੋਕ ਸਭ ਕੋ ਕਲੀਅਰ ਦੱਸਦੇ ਜਦੋਂ ਇਹਨਾਂ ਦਾ ਖੇਲ ਕਰਦੇ ਆ ਜਦੋਂ ਇਹਨਾਂ ਦੀ ਮੈਂਬਰਸ਼ਿਪ ਤੇ ਪਹਿਲੀ ਵਾਰ ਮੈਂਬਰਸ਼ਿਪ ਨਹੀਂ ਹੋਈ ਕਿਹਦੀ ਹੋਗੀ ਮੈਂਬਰਸ਼ਿਪ ਮੈਂਬਰਸ਼ਿਪ ਹੁੰਦੀ 2009 ਤੋਂ 2009 ਤੋਂ ਸਾਡੀ ਡੋਮੈਸਟਿਕ ਵਰਕਰ 19000 ਦੀ ਮੈਂਬਰਸ਼ਿਪ ਆ ਸਾਡੀ 19000 ਮੈਂਬਰ ਹਾਂ ਹਾਂ ਕਿੰਨੇ ਪੈਸੇ ਮੈਂਬਰ ਦੇ ਲਏ ਨੇ ਤਾਂ 50 ਰੁਪਏ ਮੈਂਬਰਸ਼ਿਪ ਆ ਹਰ ਸਾਲ ਦੀ ਅੱਛਾ ਪਹਿਲੀ ਵਾਰ ਹੀ ਨਹੀਂ ਕਰਦੇ ਪਏ ਹਰ ਸਾਲ ਮੈਂਬਰਸ਼ਿਪ ਹੁੰਦੀ ਆ ਸਿਰਫ ਲੌਕਡਾਊਨ ਦੇ 2 ਸਾਲ ਮੈਂਬਰਸ਼ਿਪ ਨਹੀਂ ਹੋਈ ਪਹਿਲੀ ਪਹਿਲੇ ਕਿੰਨੇ ਕਿੰਨੇ ਲੋਨ ਮਾਫ ਕਰਾਏ ਆ ਕੀ ਕਿੰਨੇ ਦੇ ਲੋਨ ਮਾਫ ਹੋਏ ਹੁੰਦਾ ਅਜੇ ਤਾਂ ਸਰਕਾਰ ਨਾਲ ਹੀ ਕੱਲ ਗੱਲ ਕਰਨੀ ਤੁਹਾਨੂੰ ਕਹਿਆ ਕੱਲ ਲਾਓ ਉੱਥੇ ਕੱਲ ਆਓ ਅਸੀਂ ਕੱਲ ਚੱਲੇ ਆ ਨਹੀਂ ਨਹੀਂ ਆਪਾਂ ਉਦੋਂ ਵੀ ਤੁਹਾਡੇ ਨਾਲ ਆਵਾਂਗੇ ਖੜਾਂਗੇ ਨਾਲ ਕਹਾਲੇ ਤੇ ਕਿੰਨੀ ਦੇਰ ਤੋਂ ਆਪਾਂ ਕਰਾਣੇ ਪਏ ਆ ਮੈਂਬਰ ਬਣਾਣ ਦੇ ਤੇ ਲੋਨ ਤੇ ਕੋਈ ਵੀ ਨਹੀਂ ਮਾਫ ਹੋਇਆ ਉਹਦਾ ਮੈਂ ਤੁਹਾਨੂੰ ਕਿਹਾ ਵੀ ਲੋਨ ਮਾਫ ਹੋ ਹੁੰਦਾ ਤੇ ਲਾਕਡਾਊਨ ਤੋਂ ਬਾਅਦ ਸ਼ੁਰੂ ਹੋਇਆ ਕੰਮ ਜਿਹੜੇ ਲੋਨ ਲੋਕਾਂ ਨੇ ਇਹਨਾਂ ਨੂੰ ਦਿੱਤੇ ਕੰਪਨੀਆਂ ਨੇ ਇਹਨਾਂ ਨੂੰ ਉਹ ਲਾਕਡਾਊਨ ਤੋਂ ਬਾਅਦ ਦਿੱਤੇ ਲਾਕਡਾਊਨ ਤੋਂ ਬਾਅਦ ਹੀ ਮੈਂਬਰਸ਼ਿਪ ਨਹੀਂ ਕੀਤੀ ਕਿਉਂਕਿ ਇਹਨਾਂ ਦੇ ਕੰਮ ਛੁੱਟ ਗਏ ਹੋਮੈਸਟਿਕ ਵਰਕਰਾਂ ਦੇ ਮਾਫ ਕਰਨਾ ਚੈਨਲਾਂ ਨੇ ਇੰਨਾ ਰੋਲਾ ਪਾਤਾ ਕਿ ਘਰੇ ਨਾ ਵੜਨ ਦੋ ਅੰਦਰ ਨਾ ਆਉਣ ਦੋ ਉਹਨਾਂ ਨੇ ਇਹ ਤਾਂ ਸੋਚਿਆ ਨਹੀਂ ਮੇਨਾਂ ਦੀ ਰੋਟੀ ਬੰਦ ਹੋ ਗਈ ਲੋਕਾਂ ਨੇ ਮਿਡਲ ਕਲਾਸ ਨੇ ਇਹਨਾਂ ਨੂੰ ਵੜਨਾ ਬੰਦ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ